ਹਾਂਜੀ, ਅੱਜ ਵਾਲੇ ਸੂਟ ਬਹੁਤ ਹੀ ਜ਼ਿਆਦਾ ਸਪੈਸ਼ਲ ਨੇ, ਕਰੇਪ ਸੂਟ ਨੇ ਅਤੇ ਇਹਨਾਂ ਦੇ ਉੱਤੇ handwork ਹੋਇਆ ਹੋਇਆ ਬਹੁਤ ਹੀ ਜ਼ਿਆਦਾ ਸੋਹਣਾ, ਨਾਲ ਦੁਪੱਟਿਆਂ ਦੇ ਉੱਪਰ ਲੈਸ ਲੱਗੀ ਹੋਈ ਹੈ, ਪ੍ਰੋਪਰ handwork ਆਏਗਾ। ਇਹ ਵਾਲੇ ਟੈਬੀ ਸਿਲਕ ਦੇ ਸੂਟ ਆਉਣਗੇ ਜੀ, ਨਾਲ ਔਰਗੈਂਜ਼ਾ ਦਾ ਦੁਪੱਟਾ। ਇਹ ਵਾਲਾ ਸੂਟ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਵਾਲੇ ਸੂਟ ਆਉਣਗੇ ਜੀ, ਪਿਓਰ ਕਰੇਪ ਦੇ ਉੱਤੇ ਸੂਟ ਬਣੇ ਹੋਏ ਨੇ, ਫੁੱਲ ਹੈਵੀ ਸੂਟ ਆਉਣਗੇ, ਨਾਲ ਦੁਪੱਟੇ ਵੀ ਫੁੱਲ ਹੈਵੀ ਆਉਣਗੇ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਫ੍ਰੀ ਰਹਿਣ ਵਾਲੀ ਇਹਨਾਂ ਦੀ। ਇਹ ਵਾਲੇ ਵੀ ਕਰੇਪ ਦੇ ਉੱਤੇ ਸੂਟ ਬਣੇ ਹੋਏ ਆ, ਨਾਲ ਦੁਪੱਟੇ ਵੀ ਫੈਂਸੀ ਬਣੇ ਹੋਏ ਆ ਅਤੇ ਇਹਨਾਂ ਦਾ ਪ੍ਰਾਈਸ ਬਹੁਤ ਹੀ ਜ਼ਿਆਦਾ ਸੋਹਣਾ ਜੈਨੂਅਲ ਜਿਹਾ ਪ੍ਰਾਈਸ ਹੈ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਇਹ ਵਾਲੇ ਕਰੇਪ ਦੇ ਸੂਟ ਬਣੇ ਹੋਏ ਨੇ, ਫੁੱਲ ਹੈਵੀ ਦੁਪੱਟਾ ਰਹੇਗਾ, ਨਾਲ ਬਾਜ਼ੂ ਵਰਕ ਰਹੇਗਾ, ਨਾਲ ਘੇਰੇ ਦੇ ਉੱਪਰ ਵਰਕ ਰਹੇਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ। ਇਹ ਵਾਲੇ ਵੀ ਕਰੇਪ ਦੇ ਸੂਟ ਆਉਣਗੇ ਜੀ, ਤੁਸੀਂ ਇਹਨਾਂ ਨੂੰ ਕਿਸੇ ਵੀ ਮੈਰਿਜ ਫੰਕਸ਼ਨ ਦੇ ਵਿੱਚ ਵੀਅਰ ਕਰ ਸਕਦੇ ਹੋ। ਇਹ ਵਾਲੇ ਸੂਟ ਆਉਣਗੇ ਜੀ, ਕਰੇਪ ਬਨਾਰਸੀ ਦੇ ਵਿੱਚ ਬਣੇ ਹੋਏ ਨੇ, ਬਹੁਤ ਹੀ ਜ਼ਿਆਦਾ ਸੋਹਣੇ ਸੋਫਟ ਸੂਟ ਨੇ, ਬਹੁਤ ਹੀ ਜ਼ਿਆਦਾ ਸੋਹਣੇ ਸਟੱਫ ਇਹਨਾਂ ਦਾ ਰਹੇਗਾ ਕਰੇਪ। ਇਹ ਪਰ ਮੀਟਰ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ। ਇਹ ਵਾਲੀ ਸ਼ਿਮਰ ਦੀ ਸ਼ਰਟ ਆਏਗੀ, ਨਾਲ ਟੈਬੀ ਸਿਲਕ ਦੀ ਬਾਟਮ ਆਏਗੀ, ਨਾਲ ਦੁਪੱਟਾ ਚਨੌਨ ਦਾ ਆਏਗਾ, handwork ਹੈ ਟੋਟਲੀ, ਬਾਜ਼ੂ ਵਰਕ ਆਏਗਾ। ਇਹ ਵਾਲੇ ਕਰੇਪ ਦੇ ਸੂਟ ਨੇ, ਨਾਲ ਇਹਨਾਂ ਦੇ ਜਿਹੜਾ ਲਹਿੰਗਾ ਬਣਿਆ ਹੋਇਆ ਅਨਸਟਿਚ ਆਏਗਾ ਬਨਾਰਸੀ ਔਰਗੈਂਜ਼ਾ ਦੇ ਵਿੱਚ। ਅਤੇ ਇਹ ਵਾਲੇ ਵੀ ਕਰੇਪ ਦੇ ਸੂਟ ਨੇ ਜੀ, handwork ਹੈ, ਨਾਲ ਦੁਪੱਟਿਆਂ ਦੇ ਉੱਪਰ ਵੀ handwork ਆਏਗਾ ਅਤੇ ਪ੍ਰਾਈਸ ਸਾਰਿਆਂ ਦਾ ਇੱਕ ਹੀ ਰਹੇਗਾ, ਇਹਨਾਂ ਦਾ ਸੇਮ ਪ੍ਰਾਈਸ ਹੈ ਸਾਰਿਆਂ ਦਾ। ਕੋਈ ਵੀ ਸੂਟ ਔਡਰ ਕਰ ਸਕਦੇ ਹੋ, ਕੋਈ ਵੀ ਤੁਹਾਨੂੰ ਐਕਸਟਰਾ ਚਾਰਜਸ ਪੇ ਨਹੀਂ ਕਰਨਾ ਪਏਗਾ। ਆਪਾਂ ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਸੈਂਡ ਕਰਦੇ ਹਾਂ ਸਟਿਚ ਕਰਕੇ, ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੈਂ ਆਪਣਾ Watsup number send ਦਿੱਤਾ ਹੁੰਦਾ ਜੀ, ਤੁਸੀਂ ਉਸ 'ਤੇ ਮੈਸੇਜ ਕਰਕੇ ਔਡਰ ਆਪਣਾ ਬੁੱਕ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਘੱਟ ਪ੍ਰਾਈਸ ਦੇ ਵਿੱਚ ਨੇ। Thank you.